ਜਿਹੜੇ ਕਿ ਪਹਿਲਾਂ ਬਹੁਤ ਹੀ ਸੁੰਦਰ ਕੀਰਤਨ ਦੇ ਨਾਲ ਕਾਫੀ ਗੁਰਬਾਣੀ ਨਾਲ ਜੋੜ ਰਹੇ। ਸੋ ਆਓ, ਅੱਠਵੇਂ ਗੁਰਦੇਵ ਗੁਰੂ ਹਰਕ੍ਰਿਸ਼ਨ ਮਹਾਰਾਜ, ਜਿਨ੍ਹਾਂ ਦਾ ਪ੍ਰਕਾਸ਼ ਪੁਰਬ ਅਸੀਂ ਮਨਾ ਰਹੇ ਹਾਂ, ਉਹਨਾਂ ਦੇ ਜੀਵਨ ਇਤਿਹਾਸ, ਉਹਨਾਂ ਵੱਲੋਂ ਬਖਸ਼ਿਸ਼ ਕੀਤੇ ਹੋਏ ਉਪਦੇਸ਼ ਦੀ ਆਪਾਂ ਸਾਂਝ ਪਾ ਸਕੀਏ, ਅਸੀਸ ਬਖਸ਼।
ਉਹਨੇ ਮੈਨੂੰ ਦੇ ਦਿੱਤੇ ਜਾ ਕੇ। ਆਹ ਦੀ ਲਾਈਟ ਉਹ ਪਤਲਾ।
ਸਾਡੇ ਉੱਪਰ ਤੇਗ ਜ਼ੋਰ ਰੱਖੀ ਹੈ।
ਵਧੀਆ।
ਚੱਲਣੀਆਂ ਤੁਸੀਂ ਆ ਮੇਰੇ ਕੋਲ ਲੈ ਜਿਓ ਵੀਡੀਓ।
ਤੁਸੀਂ ਮੈਨੂੰ ਦੇ ਦਿਓ।
ਮੈਂ ਤੁਹਾਨੂੰ
ਮੈਨੂੰ ਪਾ ਦਿਓ, WhatsApp ਕਰ ਦਿਓ। ਸਿੰਘ, ਤੁਸੀਂ ਮੋਬਾਈਲ ਤੇ ਬਣਾਓ ਤੁਸੀਂ, ਮੈਂ ਇਹਨੇ ਫੋਟੋ ਇੱਥੇ ਕਰਦਾ।
ਤੁਸੀਂ ਮੈਨੂੰ ਮੋਬਾਈਲ ਦੇ
ਭਾਈ, ਇੱਥੇ ਨਾ ਇਹਦਾ ਇੱਧਰ ਆ, ਉੱਧਰ ਦਿਖਾ ਦੇ ਫੁੱਲ ਵੀ ਉੱਧਰ ਲਿਓ।
ਸੀਗੀ। ਉਦੋਂ ਆਰੰਭ ਦੇ ਵਿੱਚ ਦੋਵੇਂ ਇਕੱਠੇ ਆਰੰਭ ਹੁੰਦੇ ਸਨ ਮਹੀਨੇ, ਪਰ ਅੱਜ ਜਿਹੜੇ ਨੇ, ਜਦੋਂ ਅੱਧਾ ਕੁ ਮਹੀਨਾ ਅੰਗਰੇਜ਼ੀ ਬੀਤ ਜਾਂਦਾ ਹੈ, ਫਿਰ ਜਿਸ ਮਹੀਨਾ ਜਿਹੜਾ ਹੈ ਉਹ ਆਰੰਭ ਹੁੰਦਾ ਹੈ। ਸੋ ਇਸ ਕਰਕੇ ਇਹ ਤਰੀਕਾਂ ਅੱਗੇ ਚਲੇ ਜਾਂਦੀਆਂ ਨੇ। ਸੱਤ ਜੁਲਾਈ ਸੰਨ ਸੋਲਾਂ ਸੌ ਛਪੰਜਾ ਦੇ ਉੱਤੇ ਰਹਿ ਰਹੇ ਨੇ।
ਗੁਰਤਾ ਗੱਦੀ ਦੀ ਜ਼ਿੰਮੇਵਾਰੀ ਨਿਭਾ ਰਹੇ ਨੇ। ਸੋਲਾਂ ਸੌ ਚੁਤਾਲੀ ਦੇ ਵਿੱਚ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜਦੋਂ ਜੋਤੀ ਜੋਤ ਸਮਾਈ ਸਨ ਤੇ ਉਹਨਾਂ ਨੇ ਆਪਣੇ ਪੋਤੇ ਬਾਬਾ ਗੁਰਦਿੱਤਾ ਜੀ ਦੇ ਪੁੱਤਰ ਧੰਨ ਗੁਰੂ ਗੁਰੂ ਹਰਰਾਏ ਸਾਹਿਬ ਮਹਾਰਾਜ ਨੂੰ ਗੁਰਤਾ ਗੱਦੀ ਬਖਸ਼ਿਸ਼ ਕੀਤੀ ਸੀ। ਸਤਿਗੁਰੂ ਜੀ ਨੇ ਗੁਰੂ ਘਰ ਦੇ ਵਿੱਚੋਂ ਸਨ, ਪਰ ਇੱਕ ਸਮਾਂ ਇਹੋ ਜਿਹਾ ਸੋਲਾਂ ਸੌ ਚੌਂਤੀ ਦੇ ਵਿੱਚ ਉਹ ਬਿਲਕੁਲ ਢਿੱਲਾ ਪੈ ਗਿਆ। ਉਸ ਤੋਂ ਬਾਅਦ ਇੱਕ ਘਟਨਾ ਇਹੋ ਜਿਹੀ ਵਾਪਰੀ ਕਿ ਸ਼ਾਹਜਹਾਨ ਦੇ ਚਾਰ ਪੁੱਤਰਾਂ ਦੇ ਵਿੱਚੋਂ ਦਾਰਾ ਸ਼ਿਕੋਹ ਸਭ ਤੋਂ ਵੱਡਾ ਹੈ, ਦੂਸਰੇ ਨੰਬਰ ਤੇ ਔਰੰਗਜ਼ੇਬ, ਫਿਰ ਮੁਰਾਦ ਹੈ, ਫਿਰ ਸ਼ੁਜਾ ਹੈ। ਇਹਨਾਂ ਦੇ ਵਿੱਚੋਂ ਜਿਹੜਾ ਔਰੰਗਜ਼ੇਬ ਹੈ ਨਾ, ਔਰੰਗਜ਼ੇਬ ਸਭ ਤੋਂ ਚਲਾਕ ਮਨੁੱਖ ਹੈ, ਸ਼ਾਹਜਹਾਨ ਦਾ ਪੁੱਤਰ, ਤੇ ਸ਼ਾਹਜਹਾਨ ਨੂੰ ਸਭ ਤੋਂ ਪਿਆਰਾ ਜਿਹੜਾ ਪੁੱਤ ਹੈ ਉਹ ਦਾਰਾ ਸ਼ਿਕੋਹ ਹੈ। ਔਰੰਗਜ਼ੇਬ ਨੇ ਸੋਚਿਆ ਇਹ ਤੇ ਪਿਤਾ ਦੇ ਬੜਾ ਨਜ਼ਦੀਕ ਹੈ ਤੇ ਇਹਨੂੰ ਤਖਤ ਮਿਲੇਗਾ, ਕਿਉਂ ਨਾ ਇਹਨੂੰ ਖਤਮ ਕਰ ਦਿੱਤਾ ਜਾਵੇ ਤੇ ਤਖਤ ਮੈਂ ਲੈ ਲਵਾਂ। ਮਹਾਰਾਜ ਦਾ ਹੁਕਮ ਸੀ ਵੀ ਬਾਈ ਸੌ ਘੋੜ ਸਵਾਰ ਰੱਖਣੇ ਨੇ, ਪਰ ਜੰਗ ਨਹੀਂ ਕਰਨੀ। ਉਸ ਵਕਤ ਉਹਨਾਂ ਗੁਰੂ ਕੇ ਸਿੱਖਾਂ ਨੇ ਜਿਹੜੀਆਂ ਬੇੜੀਆਂ ਸਨ ਉਹ ਮੱਲ ਲਈਆਂ, ਕਿਉਂਕਿ ਬੇੜੀਆਂ ਰਾਹੀਂ ਤੇ ਨਾਮ ਦੇ ਨਾਲ ਗੁਰੂ ਹਰ ਕ੍ਰਿਸ਼ਨ ਬੜਾ ਕੁਝ ਲਿਖਾਉਂਦੇ ਪਏ ਨੇ। ਸੰਗਤ ਨੇ ਆ ਕੇ ਸਤਿਗੁਰੂ ਜੀ ਦੇ ਕੋਲ ਸਾਰੀ ਗੱਲ ਦੱਸੀ ਤੇ ਸਤਿਗੁਰੂ ਕਹਿਣ ਲੱਗੇ ਉਹਨੂੰ ਲੈ ਕੇ ਆਓ। ਲਿਆਂਦਾ ਗਿਆ ਲਾਲ ਚੰਦ ਨੂੰ। ਸਤਿਗੁਰੂ ਕਹਿਣ ਲੱਗੇ ਵੀ ਤੁਹਾਨੂੰ ਸਾਡੇ ਨਾਮ ਦੇ ਉੱਤੇ ਇਤਰਾਜ਼ ਹੈ? ਕਹਿਣ ਲੱਗਾ ਹਾਂ ਬਿਲਕੁਲ। ਤੇ ਸਤਿਗੁਰੂ ਕਹਿਣ ਲੱਗੇ ਦੱਸੋ ਕਿਹੜਾ ਨਾਮ ਦੇ ਅੱਖਰ ਦੇ ਨਾਲ ਤੁਹਾਨੂੰ ਇਤਰਾਜ਼, ਅਸੀਂ ਲਾਹ ਦਿੰਦੇ ਹਾਂ। ਗੁਰੂ ਮੈਨੂੰ ਤਾਂ ਸਿੱਖ ਕਹਿੰਦੇ ਨੇ ਕਿਉਂਕਿ ਗੁਰੂ ਜੋਤ ਮੈਨੂੰ ਪ੍ਰਾਪਤ ਹੋਈ ਹੈ, ਗੁਰਤਾ ਗੱਦੀ ਮੇਰੇ ਪਿਤਾ ਨੇ ਮੈਨੂੰ ਦਿੱਤੀ ਹੈ ਗੁਰੂ ਨਾਨਕ ਸਾਹਿਬ ਤੋਂ, ਜੋਤ ਊਹਾ ਜੁਗਤ ਸਾਈ ਸਹਿ ਕਾਇਆ ਫੇਰ ਪਲਟੀਏ। ਦੂਜੀ ਗੱਲ, ਗੁਰੂ ਮੈਨੂੰ ਸਿੱਖ ਕਹਿੰਦੇ ਨੇ, ਅੱਗੇ ਹਰ ਮੇਰੇ ਪਿਤਾ ਦਾ ਨਾਮ ਹਰ ਰਾਏ ਜੀ ਸੀ ਤੇ ਹਰ ਸ਼ਬਦ ਉੱਥੋਂ ਲੱਗਾ। ਮੇਰੀ ਨਾਮ ਮਾਤਾ ਦਾ ਨਾਮ ਸਮਝਾ ਦਿੱਤੀ। ਪਰਸਰਾਮ ਵੀ ਮੰਨ ਗਿਆ। ਕਹਿਣ ਲੱਗੇ ਠੀਕ ਆ ਬਈ, ਅਸੀਂ ਤੁਹਾਡੇ ਰਹਿਣ ਦਾ ਪ੍ਰਬੰਧ ਕਰਾਂਗੇ, ਸੰਗਤ ਨੂੰ ਤੁਸੀਂ ਦਰਸ਼ਨ ਦਿਦਾਰੇ ਬਖਸ਼ਿਸ਼ ਕਰਿਓ। ਹੁਣ ਧੰਨ ਗੁਰੂ ਗੁਰੂ ਹਰਕ੍ਰਿਸ਼ਨ ਮਹਾਰਾਜ ਦਿੱਲੀ ਵੱਲ ਨੂੰ ਚੱਲੇ ਨੇ। ਸੰਖੇਪ ਜਿਹਾ ਰੱਖਾਂ, ਸਮਾਂ ਵੀ ਨਜ਼ਦੀਕ ਹੋ ਗਿਆ। ਹੁਣ ਜਦੋਂ ਸਤਿਗੁਰੂ ਮਹਾਰਾਜ ਚੱਲੇ ਨੇ ਬਹੀਰ ਦੇ ਰੂਪ ਵਿੱਚ, ਕਿਉਂਕਿ ਸੰਗਤਾਂ ਗੁਰੂ ਘਰ ਦੇ ਨਾਲ ਬੜਾ ਪਿਆਰ ਕਰਦੀਆਂ ਨੇ। ਪਹਿਲਾਂ ਵੀ ਭਾਣੇ ਵਾਪਰ ਚੁੱਕੇ ਸਨ। ਗੁਰੂ ਅਰਜਨ ਸਾਹਿਬ ਮਹਾਰਾਜ ਗਏ, ਸ਼ਹਾਦਤ ਹੋਈ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਗਏ, ਗਵਾਲੀਅਰ ਦੇ ਕਿਲੇ ਵਿੱਚ ਕੈਦ। ਫਿਰ ਰਾਮ ਰਾਏ ਗਿਆ, ਉਹ ਥਿੜਕ ਗਿਆ। ਸੰਗਤ ਨੇ ਆਪਣੇ ਵੱਲੋਂ ਵੀ ਅਸੀਂ ਵੀ ਨਾਲ ਜਾਵਾਂਗੇ ਤੇ ਪੂਰੀ ਬਹੀਰ ਦੇ ਰੂਪ ਦੇ ਵਿੱਚ ਚਾਲੇ ਪਾ ਦਿੱਤੇ ਨੇ ਕੀਰਤਪੁਰ ਸਾਹਿਬ ਦੀ ਧਰਤੀ ਦੇ ਉੱਤੋਂ।
ਵਿਚਾਰਾਂ ਦੀ ਸਾਂਝ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਬਖਸ਼ਿਸ਼ ਕਰਨੀ। ਦਾਸ ਰਿਣੀ ਹੈ ਸਮੂਹ ਗੁਰਦੁਆਰਾ ਪ੍ਰਬੰਧਕ।
ਗੁਰਬਾਣੀ ਕੀਰਤਨ ਮੁਕਾਬਲੇ। ਸੋ ਉਹਨਾਂ ਵਿੱਚੋਂ ਜੋ ਬੱਚੇ ਆ ਫਸਟ, ਸੈਕੰਡ, ਥਰਡ ਜੋ ਪੋਜੀਸ਼ਨ ਚ ਆਏ ਨੇ, ਉਹਨਾਂ ਬੱਚਿਆਂ ਨੂੰ।
ਬੋਲੇ ਸੋ ਨਿਹਾਲ। ਔਰ ਪ੍ਰਾਇਮਰੀ ਦਾ ਬੱਚਾ ਲੈਕਚਰ ਬੱਚੇ ਜੋ ਆਏ ਹਨ, ਬੋਲੇ ਸੋ ਨਿਹਾਲ। ਗੁਰਜਸਪ੍ਰੀਤ ਕੌਰ ਜੀ, ਗੁਰਸ਼ਾਨਪ੍ਰੀਤ ਕੌਰ ਜੀ ਔਰ ਜੈਦੀਪ ਸਿੰਘ ਜੀ। ਸੋ ਨਿਹਾਲ। ਸਿੰਘ ਜੀ ਦੀ ਟੀਮ ਜੋ ਥਰਡ ਆਈ ਹੈ। ਔਰ ਸੈਕੰਡ ਜੋ ਟੀਮ ਆਈ ਸੀ, ਹਰਮਨਦੀਪ ਸਿੰਘ ਜੀ ਸਟੇਜ ਤੇ ਆਉਣ ਦੀ ਕਿਰਪਾਲਤਾ ਕਰਨ। ਬੋਲੇ ਸੋ ਨਿਹਾਲ। ਸੈਕੰਡ ਟੀਮ ਗੁਰਲੀਨ ਕੌਰ, ਅਮਨ। ਬੋਲੇ ਸੋ ਨਿਹਾਲ। ਸੋ ਨਿਹਾਲ। ਅਮਨਵੀਰ ਕੌਰ ਜੀ ਪਹਿਲੀ ਵਾਰੀ ਇਹ ਇਹਨੇ ਪ੍ਰੈਕਟਿਸ ਕਰਕੇ।